ਕੋਹੜੀਆਂ ਵਾਸਤੇ ਆਸ਼ਰਮ ਤਿਆਰ ਕੀਤੇ, ਜਿੱਥੇ ਉਹਨਾਂ ਦੀ ਦੁਨਿਆਵੀ ਦਵਾ ਦਾਰੂ ਸੀ, ਉੱਥੇ ਉਹਨਾਂ ਨੂੰ ਨਾਮ ਦੀ ਦਵਾਈ ਵੀ ਬਖਸ਼ੀ ਜਾਂਦੀ ਸੀ। ਤਨ ਦੇ ਰੋਗ ਦੁਨਿਆਵੀ ਦਵਾਈ ਨਾਲ, ਜੀਵਾਤਮਾ ਦੇ ਰੋਗ, ਮਨ ਨੂੰ ਲੱਗੇ ਹੋਏ ਰੋਗ ਨਾਮ ਦਵਾਈ ਦੇ, ਨਾਮ ਔਖਦ ਦੇ ਨਾਲ ਗੁਰਮੁਖੋ ਦੂਰ ਕਰ ਦਿੰਦੇ ਆ। ਬਾਪੂ ਦੀ ਬਾਣੀ ਦਾ ਫੈਸਲਾ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਰਬ ਰੋਗ ਜਿਹੜੇ ਮਨ ਨੂੰ 25 ਪ੍ਰਕਿਰਤੀਆਂ ਤੇ ਪੰਜ ਚੋਰ 30 ਚੁੰਬੜੇ ਹੋਏ ਆ ਨਾ, ਇਹਨਾਂ 30 ਦੀ ਦਵਾਈ ਕੇਵਲ ਔਰ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਗੁਣ ਨੇ। ਜਿਹੜਾ ਵੀ ਮਨੁੱਖ ਇਹਨੂੰ ਧਾਰਨ ਕਰ ਲੈਂਦਾ, ਫਿਰ ਉਹਨੂੰ ਗੁਰਮੁਖੋ ਨਾ ਤੇ ਜੀਉ ਡਰਤ ਹੈ ਆਪਣਾ, ਫਿਰ ਡਰ ਹੀ ਨਹੀਂ ਰਹਿੰਦਾ। ਫਿਰ ਕਾਹਦਾ ਡਰ? ਡਰ ਤੇ ਹੋਣਾ ਕਿਉਂ? ਸੋਝੀ ਹੋਣੀ ਆਈ ਹੈ ਤੇ ਗੁਰਮੁਖੋ ਹੁਣ ਡਰ ਲੱਗਦਾ। ਕਿਉਂ ਡਰ ਲੱਗਦਾ? ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਮਨੁੱਖਾ ਜਨਮ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੇ ਭਵ ਸਾਗਰ ਤੋਂ ਤਰਨ ਵਾਸਤੇ ਸਾਨੂੰ ਬੇੜਾ ਬਣਾਉਣ ਵਾਸਤੇ ਦਿੱਤਾ ਸੀ। ਬੇੜਾ ਬੰਧ ਨਾ ਸਕਿਓ, ਬੇੜਾ ਤੇ ਬੰਨ੍ਹਿਆ ਹੀ ਨਹੀਂ ਹੈ। ਬੰਧਨ ਕੀ ਵੇਲਾ, ਹੁਣ ਸਾਡੇ ਕੋਲੇ ਬੇੜਾ ਸੰਭਾਲਣ ਦਾ ਗੁਰਮੁਖੋ ਸਮਾਂ ਸੀ ਮਨੁੱਖਾ ਜਨਮ। ਹੋਰ ਕਿਸੇ ਜੂਨੇ ਅੰਦਰ ਗੁਰਮੁਖੋ ਇਹ ਬੇੜਾ ਨਹੀਂ ਬੰਨ੍ਹਿਆ ਜਾਂਦਾ। ਕੇਵਲ ਮਨੁੱਖਾ ਜਨਮ ਮਾਲਕ ਨੇ 84 ਦਾ ਸਰਦਾਰ ਬਣਾਇਆ, ਇਹਦੇ ਵਿੱਚ ਇਹ ਬੇੜਾ ਬੰਧਨਾ ਸੀ। ਭਰ ਸਰਵਰ ਜਬ ਉਛਲੈ, ਇਹ ਜਿਹੜਾ ਭਵ ਸਾਗਰ ਆ, ਇਹ ਨਕਾ ਨਕ ਉਛਾਲੇ ਮਾਰ ਰਿਹਾ। ਤਬ ਤਰਨ ਦੁਹੇਲੇ ਦੇ ਵਿੱਚੋਂ ਤਰਨਾ ਬਹੁਤ ਔਖਾ। ਬਾਪੂ ਫਰੀਦ ਸਾਹਿਬ।